ਬਿਲਕੁਲ, ਪੂਰੀ ਸੰਗਤਾਂ ਨੂੰ, ਲੁਧਿਆਣੇ ਦੀ ਸ਼ਹਿਰ ਦੀ ਪੂਰੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਦਾ ਉਹਨਾਂ ਦਾ ਬੜੀ ਉਡੀਕ ਸੀਗੀ ਤੇ ਨਗਰ ਕੀਰਤਨ ਸਵੇਰੇ 5:30 ਵਜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਉੱਥੇ ਪਾਲਕੀ ਸਾਹਿਬ ਪਹੁੰਚੀ ਸੀ ਤੇ ਸਵੇਰੇ ਹੁਣ 11 ਵਜੇ ਉਹਨਾਂ ਦਾ ਪ੍ਰਸਥਾਨ ਹੋਇਆ ਤੇ ਸਾਰੀ ਤਿਆਰੀਆਂ ਪ੍ਰਸ਼ਾਸਨ ਵੱਲੋਂ ਮੁਕੰਮਲ ਕੀਤੀਆਂ ਗਈਆਂ ਨੇ। ਸੜਕਾਂ ਦੀ ਸਫਾਈ, ਸੜਕਾਂ ਦੀ ਮੁਰੰਮਤ, ਸਾਫ਼ ਸਫਾਈ, ਝੰਡੇ, ਚੂਨਾ, ਫੁੱਲਾਂ ਦੀ ਵਰਖਾ, ਬੱਚਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ। ਬਿਲਕੁਲ, ਇਹ ਸਾਡੀ ਮੈਨੂੰ ਲੱਗਦਾ ਇੱਕ ਮੋਰਲ ਜ਼ਿੰਮੇਵਾਰੀ ਹੈ, ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਇੰਨਾ ਸ਼ਹਾਦਤ ਦਿੱਤੀ ਤੇ ਇੰਨਾ ਉਹਨਾਂ ਨੇ ਸਿੱਖ ਦਿੱਤੀ, ਉਹਨਾਂ ਬਾਰੇ ਜਾਣਨ ਦਾ, ਅਗਲੀ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਦੇਣ ਦਾ ਤੇ ਉਹਨਾਂ ਦੀ ਸਿੱਖਿਆ ਨੂੰ ਅੱਗੇ ਪਹੁੰਚਾਉਣ ਦਾ ਇੱਕ ਬਹੁਤ ਵਧੀਆ ਮਾਧਿਅਮ ਬਣਦਾ ਹੈ।
ਸੋ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਨਗਰ ਕੀਰਤਨ ਜਿਹੜਾ ਅੱਜ ਆਰੰਭ ਹੋਇਆ, ਫਿਰੋਜ਼ਪੁਰ ਤੋਂ ਜਿਹੜਾ ਲੁਧਿਆਣੇ ਪਹੁੰਚਿਆ, ਲੁਧਿਆਣੇ ਤੋਂ ਜਿਹੜਾ ਅੱਜ ਪੜਾਅ ਸ਼ੁਰੂ ਹੋਇਆ। ਸਾਡੇ ਨਾਲ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨਾਲ ਨੇ। DC ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬੜੇ ਦਿਨਾਂ ਤੋਂ ਇੰਤਜ਼ਾਰ ਸੀਗਾ, ਅੱਜ ਨਗਰ ਕੀਰਤਨ ਜਿਹੜਾ ਅੱਜ ਲੁਧਿਆਣੇ ਤੋਂ ਰਵਾਨਾ ਹੋਇਆ?
ਬਿਲਕੁਲ, ਪੂਰੀ ਸੰਗਤਾਂ ਨੂੰ, ਲੁਧਿਆਣੇ ਦੀ ਸ਼ਹਿਰ ਦੀ ਪੂਰੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਦਾ ਉਹਨਾਂ ਦਾ ਬੜੀ ਉਡੀਕ ਸੀਗੀ ਤੇ ਨਗਰ ਕੀਰਤਨ ਸਵੇਰੇ 5:30 ਵਜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਉੱਥੇ ਪਾਲਕੀ ਸਾਹਿਬ ਪਹੁੰਚੀ ਸੀ ਤੇ ਸਵੇਰੇ ਹੁਣ 11 ਵਜੇ ਉਹਨਾਂ ਦਾ ਪ੍ਰਸਥਾਨ ਹੋਇਆ ਤੇ ਅੱਗੇ ਘੰਟਾ ਘਰ ਨੂੰ ਹੋ ਕੇ, ਜਲੰਧਰ ਬਾਈਪਾਸ ਨੂੰ ਹੋ ਕੇ, ਸਮਰਾਲਾ ਚੌਂਕ ਤੋਂ ਅੱਗੇ ਖੰਨੇ ਵੱਲ ਜਾਏਗੀ ਤੇ ਸਾਰੀ ਤਿਆਰੀਆਂ ਪ੍ਰਸ਼ਾਸਨ ਵੱਲੋਂ ਮੁਕੰਮਲ ਕੀਤੀਆਂ ਗਈਆਂ ਨੇ। ਸੜਕਾਂ ਦੀ ਸਫਾਈ, ਸੜਕਾਂ ਦੀ ਮੁਰੰਮਤ, ਸਾਫ਼ ਸਫਾਈ, ਝੰਡੇ, ਚੂਨਾ, ਫੁੱਲਾਂ ਦੀ ਵਰਖਾ, ਬੱਚਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਔਰ ਗੁਰੂ ਸਾਹਿਬ ਦੇ ਦਰਸ਼ਨ ਕਰਨ ਨੂੰ ਸਾਰੇ ਸੰਗਤਾਂ ਦੇ ਅੰਦਰ ਬਹੁਤ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਇੱਕ ਬਹੁਤ ਚੰਗਾ ਮਾਹੌਲ ਹੈ।
ਪਹਿਲਾਂ ਲਾਈਟ ਐਂਡ ਸਾਊਂਡ ਸ਼ੋਅ ਵੀ ਕਰਵਾਏ ਗਏ ਪੰਜਾਬ ਦੇ ਵਿੱਚ ਸਰਕਾਰ ਵੱਲੋਂ, ਹੁਣ ਨਗਰ ਕੀਰਤਨ ਕਢਵਾਇਆ ਜਾ ਰਿਹਾ। ਲੱਗਦਾ ਵੀ ਅੱਗੇ ਸਮੇਂ ਵਿੱਚ ਜਿਹੜੇ ਹੋਰ ਸ਼ਤਾਬਦੀ ਹੋਣਗੀਆਂ, ਸ਼ਹੀਦੀ ਦਿਹਾੜੇ ਹੋਣਗੇ ਜਾਂ ਗੁਰਪੁਰਬ ਹੋਣਗੇ, ਉਹ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਮਨਾਏ ਜਾਣਗੇ?
ਨਹੀਂ, ਬਿਲਕੁਲ, ਇਹ ਸਾਡੀ ਮੈਨੂੰ ਲੱਗਦਾ ਇੱਕ ਮੋਰਲ ਜ਼ਿੰਮੇਵਾਰੀ ਹੈ, ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਇੰਨਾ ਸ਼ਹਾਦਤ ਦਿੱਤੀ ਤੇ ਇੰਨਾ ਉਹਨਾਂ ਨੇ ਸਿੱਖ ਦਿੱਤੀ, ਉਹਨਾਂ ਬਾਰੇ ਜਾਣਨ ਦਾ, ਅਗਲੀ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਦੇਣ ਦਾ ਤੇ ਉਹਨਾਂ ਦੀ ਸਿੱਖਿਆ ਨੂੰ ਅੱਗੇ ਪਹੁੰਚਾਉਣ ਦਾ ਇੱਕ ਬਹੁਤ ਵਧੀਆ ਮਾਧਿਅਮ ਬਣਦਾ ਹੈ।
DC ਸਾਹਿਬ, ਤੁਸੀਂ ਮੇਰੇ ਖਿਆਲ ਸ਼ਾਇਦ ਤੁਸੀਂ ਪਹਿਲੀ ਵਾਰੀ ਇਸ ਸੇਵਾਵਾਂ ਨਿਭਾਈਆਂ ਹੋਣਗੀਆਂ ਮੈਨੂੰ ਲੱਗਦਾ ਲੁਧਿਆਣੇ ਦੇ ਵਿੱਚ। ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਇਸ ਸੇਵਾਵਾਂ ਨੂੰ ਦੇਖਦੇ ਹੋਏ, ਨਗਰ ਕੀਰਤਨ ਦੀਆਂ ਸੇਵਾਵਾਂ ਨੂੰ?
ਬਿਲਕੁਲ, ਮੈਂ ਇਸ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਰੋਪੜ ਸੀਗਾ, ਉੱਥੇ ਹੋਲਾ ਮੁਹੱਲਾ ਮੈਂ ਕਰਾਇਆ ਸੀ ਤੇ ਨਗਰ ਕੀਰਤਨ ਜਿਹੜਾ ਹੈਗਾ, ਸਭ ਤੋਂ ਖਾਸ ਗੱਲ ਇਹ ਹੁੰਦੀ ਹੈ, ਸਭ ਤੋਂ ਦੇਖਣ ਵਾਲੀ, ਮਾਨ ਮਰਿਆਦਾ ਨੂੰ ਕੋਈ ਵੀ ਜਿਹੜਾ ਹੈਗਾ ਉਹ ਠੇਸ ਨਹੀਂ ਪਹੁੰਚਣੀ ਚਾਹੀਦੀ, ਜਿਹੜੀ ਸੰਗਤ ਦੀ ਮਾਨ ਮਰਿਆਦਾ, ਜਿਹੜੀ ਗੁਰੂ ਸਾਹਿਬ ਦੀ ਮਾਨ ਮਰਿਆਦਾ ਨੂੰ ਉਹਦੇ ਧਿਆਨ 'ਚ ਰੱਖਦੇ ਹੋਏ ਸਾਰੇ ਜਿਹੜੇ ਹੈਗੇ ਪ੍ਰੋਗਰਾਮ ਔਰ ਸਾਰੀ ਤਿਆਰੀਆਂ ਜਿਹੜੀ ਕੀਤੀ ਜਾਂਦੀ ਹੈ।
ਗੱਲ ਕਰਾਂਗੇ ਪ੍ਰਸ਼ਾਸਨ ਦੀ। ਪ੍ਰਸ਼ਾਸਨ ਨੇ ਪੂਰਾ ਸਹਿਯੋਗ ਦਿੱਤਾ, ਲੁਧਿਆਣੇ ਵਾਸੀ ਨੇ ਪੂਰਾ ਸਹਿਯੋਗ ਦਿੱਤਾ। ਜਿਸ ਤਰ੍ਹਾਂ ਤੁਸੀਂ ਆਰਡਰ ਦਿੰਦੇ ਰਹੇ ਡਿਪਾਰਟਮੈਂਟ ਨੂੰ, ਅਲੱਗ-ਅਲੱਗ ਡਿਪਾਰਟਮੈਂਟ ਨੂੰ ਦਿੰਦੇ ਰਹੇ, ਉਸੇ ਤਰ੍ਹਾਂ ਲੁਧਿਆਣਾ ਵਾਸੀ ਵੀ ਮੰਨਦੇ ਰਹੇ।
ਨਹੀਂ, ਬਿਲਕੁਲ, ਮੈਂ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਕੱਲ੍ਹ ਅਸੀਂ ਥੋੜ੍ਹਾ ਲੇਟ ਵੀ ਹੋ ਗਏ ਸੀ, ਸਮੇਂ ਤੋਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ ਤੇ ਉਸ ਵੇਲੇ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਖੜ੍ਹੀ ਸੀਗੀ। ਮੈਂ ਉੱਥੇ ਜਗਰਾਉਂ ਰਾਤੀ 1:30 ਵਜੇ ਦੀ ਗੱਲ ਹੈ ਤੇ ਜਗਰਾਉਂ ਘੱਟੋ ਘੱਟ ਵੀ ਉੱਥੇ 300-400 ਬੰਦਾ ਸੰਗਤ ਦਾ ਉਹ ਦਰਸ਼ਨ ਨੂੰ ਉੱਥੇ ਖੜ੍ਹਾ ਸੀਗਾ। ਤੇ ਉਸ ਤੋਂ ਬਾਅਦ ਸਿਟੀ ਯੂਨੀਵਰਸਿਟੀ ਦੇ ਕੋਲ ਉੱਥੇ ਰਾਜਾ ਢਾਬਾ, ਸਿਟੀ ਯੂਨੀਵਰਸਿਟੀ, ਅੱਡ ਅੱਡ ਜਿੱਥੇ ਹੋਲਟ ਪੁਆਇੰਟ ਸੀ, BRS ਨਗਰ, ਬਾਕੀ ਹਰੇਕ ਥਾਵਾਂ 'ਤੇ ਸੰਗਤ ਨੇ ਜਿਹੜੀ ਹੈਗੀ ਆ ਉਹ ਗੁਰੂ ਸਾਹਿਬ ਦੇ ਦਰਸ਼ਨ ਨੂੰ ਉਡੀਕ ਕਰ ਰਹੀ ਸੀ।
ਸੋ ਇਹ ਸਨ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਲੁਧਿਆਣਾ ਦੇ, ਜਿਨ੍ਹਾਂ ਨੇ ਗੱਲਬਾਤ ਕੀਤੀ ਜਿਨ੍ਹਾਂ ਨਾਲ ਤੇ ਕਿਹਾ ਵੀ ਬੜਾ ਹੀ ਮਨ ਨੂੰ ਉਤਸ਼ਾਹ ਹੋਇਆ ਵੀ ਜਿਹੜੀਆਂ ਸੇਵਾਵਾਂ ਮਿਲੀਆਂ ਨੇ। ਸੋ ਤੁਸੀਂ ਜੁੜੇ ਰਹੋ the city headline ਦੇ ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।